ਅੱਜ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਚੱਲ ਰਹੇ ਅੰਦੋਲਨ ਦੌਰਾਨ ਵੱਖ-ਵੱਖ ਕਿਸਾਨ ਜਥੇਬੰਦੀਆਂ, ਵਿਦਿਆਰਥੀ ਜਥੇਬੰਦੀਆਂ ਤੇ ਹੋਰ ਵੀ ਕਈ ਜਥੇਬੰਦੀਆਂ ਪਹੁੰਚੀਆਂ। ਕਿਸੇ ਵੀ ਯੂਨੀਵਰਸਿਟੀ ਜਾਂ ਕਾਲਜ ਵਿੱਚ ਪੜ੍ਹੇ ਹੁੰਦੇ ਹਾਂ ਤਾਂ ਉਸਦਾ ਮੋਹ ਜਿਹੜਾ ਸਾਡੇ ਜ਼ਿਹਨ ਵਿੱਚ ਹਮੇਸ਼ਾ ਤਾਜ਼ਾ ਰਹਿੰਦਾ ਹੈ ਅਤੇ ਜਦੋਂ ਉਸ ਤੇ ਕੋਈ ਮਾੜਾ ਬੱਦਲ ਮੰਡਰਾਉਂਦਾ ਹੈ ਤਾਂ ਰਿਹਾ ਨਹੀਂ ਜਾਂਦਾ। ਇੱਕ 85 ਸਾਲਾ ਮਾਤਾ ਜੋ ਕਿ ਇਸ ਯੂਨੀਵਰਸਿਟੀ ਦੀ ਪੁਰਾਣੀ ਵਿਦਿਆਰਥਣ ਰਹਿ ਚੁੱਕੀ ਹੈ ਅਤੇ ਉਹ ਵੀ ਇਸ ਧਰਨੇ ਦੇ ਵਿੱਚ ਪਹੁੰਚੀ, ਪਰ ਪੁਲਿਸ ਵੱਲੋਂ ਉਹਨਾਂ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ ਗਿਆ। ਆਓ ਵੇਖਦੇ ਹਾਂ On Sky TV ਦੀ ਇਹ ਖਾਸ ਰਿਪੋਰਟ।
ਇੱਕ ਬਜ਼ੁਰਗ ਮਾਤਾ ਜੀ ਆਏ ਸੀ, ਉਹਨਾਂ ਨੇ ਅੰਦਰ ਜਾਣਾ ਸੀ, ਬਹੁਤ ਇਮੋਸ਼ਨਲ ਹੋਏ ਹੋਏ ਸੀ। ਉਹ ਕਹਿੰਦੇ 1954 55 ਦੇ ਵਿੱਚ ਇੱਥੇ ਪੜ੍ਹੀ ਆ, 86 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਨੇ ਅੰਦਰ ਜਾਣਾ ਸੀ। ਉਹ ਵਿਚਾਰੇ ਇੱਥੋਂ ਮਸਾਂ ਟੱਪ ਕੇ, ਅਸੀਂ ਉਹਨਾਂ ਨੂੰ ਦੇਖਣ ਆਏ ਸੀ ਵੀ ਮਾਤਾ ਜੀ ਅੰਦਰ ਚਲੇ ਗਏ ਜਾਂ ਇਹ ਉਹਨਾਂ ਨੂੰ ਅੰਦਰ ਜਾਣ ਦੇ ਰਹੇ ਕਿ ਨਹੀਂ। ਉਹ ਤਾਂ ਬਜ਼ੁਰਗ ਹੈ, ਉਹ ਤਾਂ ਨਹੀਂ ਕੋਈ ਨੁਕਸਾਨ ਕਰ ਸਕਦੇ। ਦੇਖੋ, ਉਹਨਾਂ ਨੂੰ ਨਹੀਂ ਜਾਣ ਦਿੱਤਾ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।